ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ, ਕਾਇਮ ਆ ਜੀ? ਤਾਂ ਪਹਿਲਾਂ ਤਾਂ ਉਹਦੇ ਵਾਂਗੂ ਡਾਕਟਰ ਸਾਹਿਬ ਦਾ ਧੰਨਵਾਦ ਹੈ, ਤੇਜਿੰਦਰ ਡਾਕਟਰ ਤੇ ਡਾਕਟਰ ਮੇਜਰ ਸਾਹਿਬ ਅੱਜ ਆਏ ਵੇ ਆ ਤੇ ਅੱਜ ਸਪੈਸ਼ਲੀ ਟਾਈਮ ਕੱਢਿਆ। ਅੱਜ ਇਹਦੀ ਨੱਥ ਬਦਲਣੀ ਸੀ ਨਾਗ ਦੀ, ਕਿਉਂਕਿ ਨਾਗ ਤੋਂ ਲੱਗਦਾ ਸੀ ਡਰ ਹੂੰ, ਕਿਉਂਕਿ ਨਵਾਂ ਆਇਆ ਕਰਕੇ ਵੀ ਹਜੇ ਆਪਾਂ ਤਾਂ ਹੱਥ ਪੱਲਾ ਹਜੇ ਲਾਇਆ ਨਹੀਂ। ਤਾਂ ਬਾਈ ਮੇਜਰ ਕਹਿੰਦਾ ਇੱਕ ਦਿਨ, ਕਹਿੰਦਾ ਫਿਰ ਅਸੀਂ ਆਵਾਂਗੇ, ਅਸੀਂ ਬਦਲਾਉਣੇ ਆ ਇਹਦੀ ਉਸ ਹਿਸਾਬ ਨਾਲ ਨੱਥ।
ਚਲੋ ਜੀ,
ਤਾਂ ਦੇਖੋ ਫਿਰ ਤਰੀਕਾ ਪੂਰਾ, ਨਾਲੇ ਝੋਟਾ ਜਮਾ ਨਹੀਂ ਡਰਦਾ, ਐਂ ਖੜ ਗਿਆ ਦੇਖ ਲਓ।
ਝੋਟਾ ਬਰਸੈੱਟ ਕਰਤਾ ਜਮਾ।
ਹਾਂ ਜਮਾ ਸਹੀ ਗੱਲ ਹੈ।
ਕਹਿੰਦੇ ਉਹਨੇ ਝੋਟੇ ਕਾਬੂ ਕਰ ਲਏ।
ਹਾਂ ਬਾਕੀ ਮੰਨਣ ਯੋਗ ਆ ਵੀ ਭਾਈ ਅੱਜ ਡਾਕਟਰਾਂ ਨੇ ਆ ਕੇ ਦੋਨਾਂ ਨੇ ਝੋਟੇ ਕਾਬੂ ਕਰਤਾ। ਅਸੀਂ ਤਾਂ ਕੋਈ ਡਰਦੇ ਸੀ।
ਇਹਦੇ ਵਿੱਚ ਨਹੀਂ ਜਾਈ।
ਲਓ ਵੀ ਇਹ ਸੀਗਾ ਜੀ ਨਾਗ। ਹੁਣ ਕਿਉਂਕਿ ਸਰੀਰ ਸਰੂਰ ਅੱਗੇ ਨੂੰ ਪਸਲੀਆਂ ਜਿਹਾ ਤਾਂ ਲੁਕੋ ਗਿਆ ਇਹ, ਅੱਗੇ ਨੂੰ ਤਾਂ ਰਾਜੀ ਹੋਇਆ ਵਾ ਇਹ।
ਉਹ ਇਹਨੂੰ ਨੱਥ ਦੀ ਤਕਲੀਫ ਹੀ ਬਾਹਲੀ ਸੀ ਪਿੰਦੀ, ਇਹਦਾ ਤੂੰ ਦੇਖਿਆ ਨੀ ਤੂੰ ਕਿੰਨਾ ਖੂਬੀ ਪਈ ਆ, ਕਿਵੇਂ ਦਾ ਬਲੱਡ ਚੱਲੀ ਗਿਆ, ਇਹਦਾ ਪਾਣੀ ਪੂਣੀ ਪਾ ਕੇ ਉਹ ਕਰ ਲਿਆ।
ਹੂੰ ਠੀਕ ਹੈ,
ਨੱਥ ਦੀ ਤਕਲੀਫ ਹੀ ਬਾਹਲੀ ਆ ਵਿਚਾਰੇ ਨੂੰ।
ਉਹੀ ਹੈ ਨਾ ਫਿਰ ਇਹ ਖੇਦਾ ਵਾਲੀ ਸੀ ਬਾਈ।
ਹਾਂ,
ਇਹ ਤਾਂ ਜਦੋਂ ਨੱਥ ਫੜ ਲੈ ਮਗਰ ਨੂੰ ਖਿੱਚੀ ਤੁਰਿਆ ਜਾਂਦਾ।
ਮੈਨੂੰ ਤਾਂ ਜਦੋਂ ਆਇਆ ਸੀ ਮੈਂ ਕਿਹਾ ਹਿਸਾਬ 'ਚ ਨਹੀਂ ਹੋਣਾ ਕੰਮ, ਡਰਦਾ ਵਾਲਾ ਹੈਗਾ, ਪਰ ਭੇਜ ਗਿਆ ਹੂੰ ਭਰੋਸੇ ਭਰੋਸੇ ਤੋਂ।
ਹੂੰ
ਐਨ ਹੱਥ ਮਰਾਉਂਦਾ, ਪਾਣੀ ਪੂਣੀ ਪਿਆਉਂਦੇ ਨਾ, ਮਸਾਂ ਖੜ ਜਾਂਦਾ।
ਹੂੰ।
ਹਾਂ, ਕਿਉਂਕਿ ਇਹ ਨਿੱਕਾ ਖੋਲਦਾ ਇਹਨੂੰ ਜ਼ਿਆਦਾ ਜੀ, ਤਾਂ ਖੋਲ੍ਹਣ ਦੇ ਨਾਲ ਹੀ।
ਨਿੱਕੇ ਬਚ ਕੇ ਰਹੀ ਫਿਰ ਵੀ ਝੋਟੇ ਮੂਹਰੇ, ਬੰਦੇ ਮੂਹਰੇ ਕੋਈ ਜ਼ੋਰ ਨਹੀਂ ਝੋਟੇ ਦਾ ਚੰਗਾ, ਤੇਰੇ ਸਿੰਗ ਸੁੰਗ ਨਾ ਮਾਰ ਜੇ ਆਉਣ ਲੱਗਾ ਤਾਂ ਕਿਹੜਾ ਕੋਈ ਨਾ।
ਐਂ ਤਾਂ।
ਆਹੋ ਉਦੋਂ ਮਾੜਾ ਜਿਹਾ ਸਿੰਗ ਤੋਂ ਦੂਰ ਮਾੜਾ ਜਿਹਾ।
ਹਾਂ, ਕੋਈ ਸੂਰ ਬਚ ਕੇ ਮਾੜਾ ਜਿਹਾ।
ਇਹਦੇ ਵਿੱਚ ਦੇਖ ਦੇ।
ਮੈਨੂੰ ਤਾਂ ਲੱਗਦਾ ਇਹਨੂੰ ਭੈਣ ਆਰਾਮ ਆ ਗਿਆ ਯਾਰ, ਆਹ ਨੱਥ ਜੀ ਪੁਰਾਣੀ ਜੀ ਵੱਢਣ ਨਾਲ ਹਨਾ, ਖੁੱਬੀ ਵੀ ਸੀ ਇਹ।
ਕੋਈ ਬਈ ਰਾਮ ਤਾਂ ਇਹ ਤਕਲੀਫ ਹੀ ਘੱਟ ਕੇ ਇਹਨੂੰ ਪਤਾ ਲੱਗ ਗਿਆ ਮੇਰਾ ਫਾਇਦਾ ਹੁੰਦਾ।
ਹਾਂ ਬਿਲਕੁਲ, ਜਮੇ ਹੀ ਅੱਜ ਵੀ ਕਰਨੋਂ ਹਟ ਗਏ।
ਇੱਕ ਇਧਰੋਂ ਕੱਢ ਕੇ ਲਾ।
ਉਹ ਕਹਿੰਦਾ ਰਲ ਕਰ ਦੂੰ।
ਤੇ ਹੁਣ ਕਿਉਂਕਿ ਅਸੀਂ ਕਰਦੇ ਹਾਂ ਤਿਆਰੀ ਜੀ ਹੁਣ, ਤੇ ਇਹਨੂੰ ਭੇਜਾਂਗੇ ਅਸੀਂ 10-12 ਤਰੀਕ ਤੱਕ ਝੋਟੇ ਜਾਣਗੇ ਸੀਮਨ ਬੈਂਕ। ਤੇ ਆ ਕੱਟੇ ਨਹੀਂ ਹਜੇ ਤੋੜਦੇ, ਕੱਟੇ ਹੈਗੇ ਛੋਟੇ। ਤੇ ਇਹਨਾਂ ਨੂੰ ਐਤੀ ਆ ਠੰਡ ਠੰਡ ਪੂਰੀ ਇਹਨਾਂ ਤੇ ਝੁੱਟੀ ਲਾਉਣੀ ਆ ਫੁੱਲ। ਤੇ ਕਿਰਾ ਇਹਨਾਂ ਤੋਂ ਇੱਕ
ਕਰ ਦੇ ਕਿੱਥੇ?
ਹਾਂ ਸੀ
ਦੋ ਝੋਟੀਆਂ ਵੀ ਕ੍ਰੋਸ ਕਰਾਵਾਂਗੇ ਜਿਹੜਾ ਲੱਗ ਜਾਣਗੇ। ਦੇਖੋ ਜੀ ਇਹ ਵੀ ਨੱਥ ਲੰਘਾਉਣ ਦਾ ਤਰੀਕਾ ਹੀ ਹੁੰਦਾ। ਤਾਂ ਮੈਂ ਤਾਂ ਉਲਝ ਜਾਣਾ, ਤਾਂ ਮੈਂ ਤਾਂ ਬਾਈ ਵਰਗਾਂ ਨੂੰ ਰਿਕਵੈਸਟ ਕੀਤੀ, ਮੈਂ ਕਿਹਾ ਬਾਈ ਬਣ ਕੇ ਤੁਸੀਂ ਇੱਕ ਦਿਨ ਆਓ, ਤੇ ਬਾਈ ਕਹਿੰਦਾ ਅਸੀਂ ਆਪ ਆਉਣਾ, ਕਹਿੰਦਾ ਤੂੰ ਟੈਨਸ਼ਨ ਨਾ ਲੈ ਕਹਿੰਦੇ। ਤਾਂ ਉਹ ਦਿਨ ਅੱਜ ਆਇਆ ਉਹਦੇ ਵਾਂਗੂ ਦੇਖ ਲਾ, ਕਿਉਂਕਿ ਕੰਮ ਧੰਦੇ ਤੁਹਾਨੂੰ ਪਤਾ ਇਹਨਾਂ ਕੋਲ ਵੀ ਜ਼ਿਆਦਾ ਹੁੰਦਾ ਜੀ, ਤਾਂ ਸਾਰੀ ਡਾਕਟਰੀ ਦਾ ਵੀ ਦੇਖਣਾ ਹਨਾ, ਆਪਦੇ ਗਾਹਕ ਦੇਖਣੇ ਆ। ਤਾਂ ਫਿਰ ਵੀ ਅੱਜ ਬਹੁਤ ਔਖਾ ਟਾਈਮ ਕੱਢਿਆ ਅੱਜ, ਧੰਨਵਾਦ ਬਹੁਤ ਬਹੁਤ। ਲੈ ਬਸ ਭਾਈ ਚੱਕ ਵੀ ਸਿਰਾ ਬਣਾ ਤੀ ਗੱਲ ਤੇਰੀ, ਹੁਣ ਬਣਾ ਕੇ ਤੇਰੇ ਗਾਨੀ ਜਦੋਂ ਪਾਈ ਨਾ ਹੁਣ।
ਬਸ ਬਸ। ਚੱਕੋ ਜੀ।
ਉਹ ਸਤਨਾਮ ਕਹਿੰਦਾ ਉੱਥੇ ਜਿਹੜਾ ਮੁੰਡਾ ਸਾਂਭਦਾ ਉਹ ਆਪਣਾ, ਉਹ ਕਹਿੰਦਾ ਨੱਥ ਦਾ ਕਹਿੰਦਾ ਇਹਦੇ ਜਿਹੋ ਜਿਹੀ ਮਰਜ਼ੀ ਪਾਲਾ, ਕਹਿੰਦਾ ਤੋੜ ਦਿੰਦਾ।
ਫੋਟੋ ਮੇਜਰ ਨਾ ਤਾਂ ਉਹ ਆ ਵੀਰੇ, ਇਹਨੂੰ ਤਕਲੀਫ ਵਾਲੀ ਸੀਗੀ, ਖੂਹੀ ਵਾਲੀ ਭੜੀ ਸੀ, ਆਹ ਦੇ ਕਿਵੇਂ ਤਾਂ ਡਰੀ ਪਈ ਆ।
ਮੈਂ ਕਿਹਾ ਨਹੀਂ ਤੋੜਦਾ ਯਾਰ। ਹੂੰ
ਆਹ ਨੱਥ ਕਿਵੇਂ ਟੁੱਟ ਗਈ ਯਾਰ? ਲਓ ਲਓ ਜੀ।
ਹੋਰ ਖਿੱਚ ਲਾ, ਹੋਰ ਖਿੱਚ।
ਲਓ ਬਈ ਬਾਗੀ ਨੂੰ ਪਾਸੇ ਬੰਨਤਾ ਤੇ ਹੁਣ ਰਿੰਗਦਾ ਦੇਖ ਲੈ। ਬਸ ਓਏ ਬਸ ਬਸ, ਦੱਸ ਤਾਂ ਕਿਤੇ ਦੂਰ ਜਾ ਵੜਿਆ ਭਾਵੇਂ ਨਾ, ਮਗਰ ਮੈਸਾਂ ਦੇ ਕੋਲ ਹੀ ਖੜਾ।
ਇੱਕ ਮਿੰਟ ਖੜੀ।
ਇਹ ਤਾਂ ਜੀ ਡਾਕਟਰ ਸਾਹਿਬ ਆਪਾਂ ਜਿੱਦੇ ਉੱਥੇ ਲਿਆਂਦਾ ਨਾ, ਪਿੰਡੋਂ ਮੁੰਡਾ ਗੱਡੀ ਲੈ ਕੇ ਗਿਆ ਵਾ ਸੀ, ਜਦੋਂ ਕਹਿੰਦਾ ਅਸੀਂ ਖੋਲ੍ਹਿਆ ਅੰਦਰੋਂ, ਇਹ ਨਾਲ ਦੀ ਨਾਲ ਹੀ ਦੇਖ ਲਓ ਉਹਦੀ ਸੰਪ ਤੇ ਆ ਇਹਨੇ, ਮਤਲਬ ਉਹਦੀ ਝੋਟੇ ਤੇ ਚੜ ਗਿਆ ਇਹ।
ਹਾਂ ਹਾਂ ਹਾਂਜੀ। ਅੱਛਾ ਜੀ।
ਹਾਂ, ਉੱਥੇ ਆਪਣੇ ਕੋਲੇ ਉਹ ਵੀਡੀਓ ਪਈ ਆ, ਉਹ ਮੰਦਰ ਤੁਰਿਆ ਫਿਰਦਾ ਗੱਡੀ ਵਾਲਾ ਤੇ ਵਿੱਚ, ਤੇ ਉਦੋਂ ਨੂੰ ਇਹਨੇ ਪੂਰਾ ਜ਼ੋਰ ਦੀ ਬਾਈ ਮਾਰੀ ਝੁੱਟੀ ਐ। ਸਤਨਾਮ ਕਹਿੰਦਾ ਚੱਲਣ ਦੇ ਕੋਈ ਨਾ, ਐਵੇਂ ਜੇਕਰੀ ਘਰੇ ਘਰੇ ਫਿਰ ਅਸੀਂ ਨੇੜੇ ਨਹੀਂ ਕੀਤਾ ਕੱਟਿਆਂ ਕੁੱਟਿਆਂ ਦੇ ਇਹ।
ਹਾਂ ਬੰਦੀ ਚੱਕ ਉੱਥੇ
ਆ ਮੂੜੀ ਨਾ ਬੰਦ ਚਲਾ ਲਿਆ, ਬੰਦ ਆ ਇੱਕ ਵਾਰ।
ਉਹਦਾ ਆ ਜਾ ਵੀ, ਲਾ ਦੇ ਯਾਰ ਰੱਸਾ ਜਿਹਾ ਪਾ ਦੇ ਯਾਰ ਇਹਦੇ। ਲਾ ਵੀ ਹੁਣ ਸੁਣਨਾ ਇਹ ਮਾੜਾ ਜਿਹਾ ਲਾ ਦੇ, ਵੜਦੇ ਤੇਰੇ ਰਾਤ ਹਾਂ।
ਹੋਰ ਖੜਦਾ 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 ਖੁੱਲ ਗਿਆ, ਖੁੱਲ ਗਿਆ ਤੇਜਿੰਦਰ।
ਇਹਨੂੰ ਤਾਂ ਹਮ ਘੁਮਾਈ ਸਾਈਡ ਤੇ ਕਰ ਦੇ।
ਨਾ ਵੱਢਣਾ ਉੱਤੇ ਲੈਰਾ ਕਿੱਥੇ ਅੜਦੇ ਅੱਜ, ਅੱਜ ਵੱਢਣ ਬਿਨਾਂ ਚੀਜ਼ ਸਾਰ ਦੇਣੀ ਨਾ।
ਉਹ ਯਾਰ ਇਹ ਸੋਹਣਾ ਹੀ ਲੱਗਦਾ ਬਿੰਦੀ, ਹੁਣ ਇਹਨੇ ਤਲੇ ਨਾਲ ਕੀ ਕਰਨਾ ਯਾਰ, ਇਹ ਤੈਨੂੰ ਬਣਾ ਕੇ ਦੇ ਕੇ ਜਾ ਵਧੀਆ।
ਉਹ ਇਹ ਤਾਂ ਧਲਿਆਰਾ ਤਾਂ ਐ ਪਾਲਿਆ ਸੀ ਨਾ, ਇਹ ਨੱਥ ਤੋਂ ਮੰਨਦੇ ਤਕਲੀਫ।
ਉਹ ਇਹਨਾਂ ਨਹੀਂ ਪਤਾ ਮੈਂ ਕਰ ਦਿੰਦਾ ਫਿਰ।
ਸਤਨਾਮ ਕਹਿੰਦਾ ਨੱਥ ਤਾਂ ਇਹ ਤੋੜ ਦਿੰਦਾ ਜੀ ਕਹਿੰਦਾ ਜੀ। ਫਿਰ ਇਹਨਾਂ ਨੂੰ ਮੈਂ ਯਾਰ ਨਾਲ ਧਲਿਆਰਾ ਪਾ ਕੇ ਰੱਖ ਲਈਏ।
ਐਂ ਕਰ ਲਾ ਬਿੰਦੀ, ਨੱਥ ਫੜ ਲਾ ਮਾੜੀ ਜਿਹੀ ਇਹਦੀ, ਫੜ ਨੱਥ ਮਾੜੀ, ਨੱਥ ਨਾ ਸਾਡੀ ਚੰਗਾ।
ਲਓ ਵੀ ਮਿੱਤਰੋ, ਅੱਜ ਤਾਂ ਗਾਣੇ ਗੁਨੇ ਪਾ ਕੇ ਇਹਨੂੰ ਜਚਾ ਦੇਣਾ ਅੱਜ ਪੂਰਾ।
ਹੋਰ ਯਾਰ ਆਹ ਤਲਿਆ ਮਗਰ ਵੜ ਦੇ। ਇਹਨਾਂ ਦਾ ਕੀ ਹੋ ਗਿਆ, ਡਾਕਟਰ ਬਣ ਗਏ ਬਥੇਰੇ ਬੈਠ ਕੇ ਗੱਡੀ ਕੱਢੇ ਆ ਹੈਂ।
ਹਾਂ,
ਆ ਵੜਦੇ ਬਾਈ। ਹਾਰ ਸ਼ਿੰਗਾਰ ਨਾਲ ਬਿਨਾਂ ਜੱਜਦਾ ਨਹੀਂ ਸੀ ਕੋਈ ਬਿੰਦੀ।
ਜਾਇਦਾ ਨਹੀਂ, ਨਾਲੇ ਉਹੀ ਸੌਖਾ ਹੋ ਗਿਆ।
ਫੇਰ ਤਬਲਾ ਪਾਤਾ ਇਹਦੇ ਹੈ, ਸੁਰਖੀ ਬਿੰਦੀ ਲਾਉਣ ਵਾਲੀ ਬਾਕੀ ਆ ਹਜੇ।
ਵੇਖ ਆਪਣਾ।
ਹਾਂ ਜੀ, ਸਹੀ ਗੱਲ ਹੈ।
ਲੈ ਇਹ ਗੱਲ ਕਰ
ਸੋਥੋਂ ਬਿਨਾਂ ਅਸੀਂ ਡਰਦੇ ਨੇ ਹੱਥ ਨਹੀਂ ਲਾਉਣਾ ਸੀਗਾ ਜੀ।
ਗੱਲ ਦੇ ਅੰਦਰ ਖੁੱਲ ਖੁੱਲੇ ਸੀ ਨਾ।
ਗੱਲ ਤਾਂ ਖੁੱਲ੍ਹਾ ਹੀ ਆ ਜੀ, ਹੁਣ ਖੁੱਲਦਾ ਨਹੀਂ। ਨੱਥ ਨਾ ਪਾ ਲਿਆ ਮਾੜਾ ਇੱਕ ਲੋੜ ਹੀ ਨੱਥ ਤੇ ਲੋੜ ਹੀ ਨਾ ਨੱਥ ਦਾ ਰਹਿਣ ਨਹੀਂ ਦੇ ਨੱਥ ਨਾਲ ਫਰਕ ਇਹਦਾ ਨਹੀਂ ਵੱਜਦਾ।
ਖਿੱਚ ਕੇ ਤਾਂ ਨਹੀਂ ਭੱਜਦਾ।
ਨਾ, ਉਵੇਂ ਨਹੀਂ ਭੱਜਦਾ ਜੀ।
ਧੱਕਾ ਨਹੀਂ ਕਰਦਾ, ਉਹ ਪਿੱਛੇ ਨੂੰ ਹਟੀ ਜਾਂਦਾ ਉਹ।
ਲੈ ਮੈਂ ਤੋਰ ਕੇ ਦਿਖਾ ਦੇ ਮੈਨੂੰ, ਚੱਕ ਲੈ।
ਸੁੰਨ ਹੋਇਆ ਭਾਈ ਵਿੱਚ ਜਿਹੜਾ ਲੱਗਾ।
ਰਹਿਣ ਦੇ, ਮੈਂ ਤਾਂ ਕਹਿਣਾ ਤੋਰਨਾ ਪਾ ਗਈ ਹੈ, ਸੁੰਨ ਜਿਹਾ ਹੋਇਆ ਵਾ ਇਹ।
ਉਹ ਨਹੀਂ ਹੁੰਦਾ ਵੀ ਹੁਣ ਮਾੜਾ ਮੋਟਾ ਹੀ ਆ। ਬਸ ਓਕੇ।
ਲਓ ਜੀ,
ਵਿੱਕੀ ਘੁਮਾ ਦੇ ਸਿਰ ਜੇ ਤੇ ਕਰਦੇ ਕੰਮ ਇਹ ਤਾਂ।
ਮੁਸ਼ਕਲ ਮਾਰਦਾ ਬਾਈ।
ਬਸ ਪੁੱਤ ਬਸ।
ਤੇ ਹੱਥ ਬੀੜੀ ਨਹੀਂ ਸੀ ਇਹਨਾਂ ਦੇ, ਉਹ ਤਾਂ ਪੱਠੇ ਸੁੱਟ ਦਿੰਦੇ ਜੀ ਜਾਂ ਸੀ।
ਹਾਂਜੀ, ਹਾਂ ਹਾਂ ਹਾਂ, ਉੱਥੇ ਤਾਂ ਫਿਰ ਐਂ ਚੱਲੀ ਜਾਂਦਾ ਸੀ ਵਿਚਾਰੇ ਦਾ।
ਕਿਤੇ ਨੱਥਾਂ ਨੁੱਥਾਂ ਦਾ।
ਲਓ ਵੀ ਮਿੱਤਰੋ, ਨਿਗਾਤੀ ਨੱਥ। ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਨਾਗ ਦੀ ਨਾਲੇ ਜਿਹੜੇ ਭਰਾ ਕਹਿੰਦੇ ਹੁੰਦੇ ਨਾਗ ਦਿਖਾਓ, ਨਾਗ ਦਿਖਾਓ, ਤਾਂ ਅੱਜ ਇਸ ਬਹਾਨੇ ਨਾਲ ਤੁਹਾਨੂੰ ਨਾਗ ਵੀ ਦਿਖਾਤਾ। ਤੇ ਥੋੜ੍ਹਾ ਜਿਹਾ ਅੱਗੇ ਨੂੰ ਆਹ ਵਜਨ ਢਿੱਡ ਤੋਂ ਪਤਾ ਲੱਗਦਾ ਇਹਦਾ, ਤਾਂ ਵਧਿਆ ਵਾ ਅੱਗੇ ਨੂੰ ਵਜਨ, ਤਾਂ ਕਿਉਂਕਿ ਅੱਗੇ ਆਹ ਸਾਰੀਆਂ ਪਸਲੀਆਂ ਜਿਹੀਆਂ ਬੜੇ ਹੱਡ ਨਿਕਲੇ ਵੇ ਧੁਰ ਤੱਕ, ਤਾਂ ਹੁਣ ਉਸ ਲੋਟ ਇਹਦੇ ਮਤਲਬ ਪਸਲੀਆਂ ਇਹ ਗਾਇਬ ਜਿਹੀਆਂ ਕਰਦਾ ਜਾਂਦਾ ਵੀ ਮਾਸ ਚੜ੍ਹੀ ਜਾਂਦਾ ਉੱਤੇ ਆਦੇ ਮੂਹਰਲੇ ਪਾਸੇ ਆਦੇ ਇੱਧਰਲੇ ਪਾਸੇ ਉਹਦੇ ਸਾਰੇ ਚੜ੍ਹ ਗਏ। ਤਾਂ ਬਾਕੀ ਦੇਖਦੇ ਹਾਂ ਹੁਣ ਹੋਰ ਝੋਟੀ ਲਾਵਾਂਗੇ ਇਹਦੇ ਉੱਤੇ। ਠੀਕ ਹੈ ਜੀ, ਧੰਨਵਾਦ।